ਸਤਿ ਸ਼੍ਰੀ ਅਕਾਲ ਮਿੱਤਰੋ। ਲਓ ਵੀ ਨਵਾਂ ਦਿਨ, ਨਵੀਂ ਸ਼ੁਰੂਆਤ। ਅੱਜ ਮੌਸਮ ਬਹੁਤ ਵਧੀਆ ਸੀ, ਦੇਖੋ ਕੋਈ ਧੁੰਦ ਨਹੀਂ, ਕੁਛ ਨਹੀਂ, ਚਾਂਦਾ ਹਲਕਾ ਜਿਹਾ ਬੱਦਲਵਾਈ ਆ। ਕੱਲ੍ਹ ਸ਼ਾਮ ਨੂੰ ਬੱਦਲਵਾਈ ਜੀ ਕਾਫੀ ਸੀਗੀ, ਪਰ ਹੁਣ ਠੀਕ ਆ ਮੌਸਮ। ਅੱਜ ਸੰਡੇ ਹੈ, ਅੱਜ ਲਾਈਏ ਪਿਆਜ਼ਾਂ ਦਾ ਪਨੀਰੀ ਲਿਆਏ ਸੀ ਕੱਲ੍ਹ, ਅੱਜ ਲਾਈਏ ਪਿਆਜ਼। ਕਰਮਾ ਵੀਰ ਨਹੀਂ ਨਾ ਆ ਜਾਊ ਮੈਂ ਟਾਈਮ ਨਾਲੇ, ਚੱਲਾਂਗੇ ਫਿਰ ਮੋਟਰ ਤੇ ਨੂੰ। ਅੱਜ ਉੱਧਰਲਾ ਬੜਾ ਐਨ ਦੇਖੋ ਸਾਹਮਣੇ ਬਿਲਕੁਲ ਸਾਫ਼ ਮੌਸਮ ਐਨ ਦਿਖ ਰਿਹਾ। ਕੱਲ੍ਹ ਤਾਂ ਧੁੰਦ ਇੰਨੀ ਸੀ, ਕੁਛ ਨਹੀਂ ਸੀ ਦਿਖ ਰਿਹਾ। ਲਓ ਵੀ ਪਹੁੰਚਿਆ ਮੋਟਰ ਤੇ, ਲੱਗਿਆ ਲਸ ਪਿਆਜ਼ ਦੀ ਤਿਆਰੀ ਕਰਨ। ਪਨੀਰੀ ਕੱਲ੍ਹ ਲਿਆਏ ਸੀ, ਅੱਜ ਲਾਉਣੇ ਆ ਪਿਆਜ਼। ਪੱਧਰ ਆਉਂਦਾ, ਖੱਡਾਂ ਹੀ ਬੰਦ ਕਰ ਲਾ, ਨਹੀਂ ਸਾਲਾ ਉੱਤੇ ਫਿਰ ਖਰਾਬ ਕਰਦੇ ਨੇ ਉਹ। ਹਰ ਜੇ ਮਿੱਟੀ ਪਾ ਦੇ। ਆ ਲਸਣ ਚ ਜਿਵੇਂ ਚੂਹਿਆਂ ਦੇ ਖੱਡਾਂ ਨੇ, ਹੁਣ ਤੱਕ ਵਿੱਚ ਪਾਣੀ ਪਈ ਜਾਂਦਾ ਉਹਨਾਂ ਦੇ। ਬਸ ਕਰਕੇ ਮਾਰ ਕੇ ਆਹ ਪੱਧਰ ਜਾ ਡਾਈ ਸੱਟ ਡਾਈ ਸੱਟ ਕੇ ਲਾ ਦਈਏ ਪਰੇ। ਆ ਵੀ ਆਪਣੇ ਅੰਬ ਔਰ ਜਾਮਣ ਨਿੰਮ, ਇਹ ਤਾਂ ਤਿੰਨ ਚੱਲ ਪਏ। ਆ ਦਾਤੀ ਨੂੰ ਵੱਢ ਦਿੰਦੇ ਇਹਨੂੰ ਥੱਲੋਂ, ਜਾਮਣ ਨੂੰ ਸਿੱਧੀ ਜਿਹੀ ਕਰ ਦਿੰਦੇ ਆ। ਲਓ ਵੀ ਮਾਰੀ ਹਿੰਮਤ ਮੈਂ ਤੇ ਕਰਮੇ ਵੀਰ ਨੇ ਖਿੱਚਤੀਆਂ ਕੰਮ, ਦੋ ਕਿਆਰੀਆਂ ਲੱਗ ਗਈਆਂ ਪਿਆਜ਼ ਦੀਆਂ। ਲਾਤਾ ਪਾਣੀ ਲਾਵਾਂਗੇ ਹੁਣ ਇਹਨੂੰ ਦੋ ਤਿੰਨ ਦਿਨ ਰੁੱਕ ਕੇ, ਜਾਨੂੰ ਮਿੱਟੀ ਫੜ ਲੂ ਮਾੜੀ ਜੀ। ਲਾਤਾ ਪਿਆਜ਼। ਦੇ ਦਿਆਂ ਪਨੀਰੀ ਬਚ ਗਈ। ਆ ਵੀ ਗਾਜਰਾਂ ਗੁਜਰਾਂ ਕਰਕੇ ਸਾਫ਼ ਜਿਹਾ ਹੋਈਆਂ ਤਾਂ ਹੈ ਨਹੀਂ ਇਹ ਕਿਹੜੇ ਹਾਲ। ਆਹ ਇੱਥੇ ਸਾਰਾ ਕਰਕੇ ਸਾਫ਼, ਇੱਥੇ ਵੀ ਲਾ ਦੇਣੀ ਆ ਕਿਆਰੀ ਬਣਾ ਕੇ ਕਰਕੇ ਪੱਧਰ ਜੀ। ਪਨੀਰੀ ਦਾ ਹੀ ਪਨੀਰੀ ਹੈਗੀ, ਬਚ ਜਾਣੀ ਆ ਪਨੀਰੀ।
ਚੱਲੀਏ ਹੁਣ ਘਰ ਨੂੰ। ਮੈਂ ਇੱਕ ਕਿਆਰੀ ਲਾਉਣੇ ਆ, ਵੀਰ ਕਹਿੰਦਾ ਨਵੇੜ ਪਰੇ ਕੰਮ ਨੂੰ ਖਿੱਚਦੇ। ਲੈ ਕੇ ਆਇਆ ਮਿੱਠੂ ਸਾਡੀ ਮੋਟਰ ਤੇ। ਹੁਣ ਅਸੀਂ ਲਾਉਂਦੇ ਸੀ ਪਿਆਜ਼, ਨਾਲੇ ਇਹ ਪਿੰਡ ਦੀ ਇਨਫੋਰਮੇਸ਼ਨ ਦਊਗਾ। ਹਾਂ, ਹੁਣ ਦੱਸ ਕੀ ਆ?
ਡੀਜੇ ਦੀ ਗੱਲ ਆ।
ਕਿਹਦੇ?
ਪਤਾ ਨਹੀਂ ਕਿਹਦਾ ਮਿਸਤਰੀ ਆ।
ਅੱਛਾ, ਕੀ ਆ ਉਹਨਾਂ ਦੇ ਫਿਰ?
ਡੀਜੇ ਅੱਗੇ ਹੋਰ।
ਅੱਛਾ, ਵਿਆਹ ਸੀ ਉਹਨਾਂ ਦੇ?
ਹਾਂ।
ਅੱਛਾ ਅੱਛਾ। ਪਿਆਜ਼ ਲਾਉਂਦੇ ਸੀ ਵੀ ਸਾਡੀ, ਲਿਆਇਆ ਮਿੱਠੂ ਹੁਣ ਚਾਹ।
ਨਾਲ ਮੈਂ ਵੀ।
ਨਾਲੇ ਵੀ ਆਇਆ ਜਵਾਨ।
ਮੈਨੂੰ ਭੁੱਲ ਗਈ।
ਹੂੰ। ਹੁਣ ਪੀਨੇ ਆ ਚਾਹ ਮੈਂ ਤੇ ਕਰਮਾ ਬਾਈ, ਫੇਰ ਦੇਖਦੇ ਆਂ ਗਾਹਾਂ ਜਿਹੜਾ ਰਹਿ ਗਿਆ ਲਾਉਨੇ ਆ।
ਅਗਲਾ ਕਿੱਥੇ ਲਾਉਣਾ ਹੁਣ? ਆਈ ਚ।
ਹੂੰ। ਆਹ ਵੀ ਲਾਤੀ ਕਿਆਰੀ ਅਸੀਂ ਹੁਣ, ਹੋਰ ਦੇਖਦੇ ਆ ਹੁਣ।
ਸਾਡੇ ਮੋਟਰਸਾਈਕਲ ਦਾ ਨੁਕਸਾਨ ਨਹੀਂ।
ਆਹ ਸਾਡੇ ਮਿਸਤਰੀ ਲੱਗੇ ਹੋਏ ਨੇ ਇੱਕ, ਪਤਾ ਨਹੀਂ ਕੀ ਕਰਦੇ ਨੇ ਇਹ, ਲਿਆ ਕੇ ਸੀਮੈਂਟ ਰੇਤਾ ਜਾਂ ਪਤਾ ਨਹੀਂ ਕੀ ਲੱਗੇ ਨੇ ਭਰਨ। ਉਧਰ ਮਿੱਠੂ ਲੱਗਿਆ, ਉਹ ਵੀ ਦੇਖਾ ਕੇ ਆਉਂਦੇ ਉਹਨਾਂ ਵੀ ਕੀ ਕਰਿਆ ਮਿੱਠੂ ਨੇ। ਇੱਧਰ ਆ ਦੇਖ ਲਓ, ਹੁਣ ਆਂਡੇ ਹੁਣ ਲੈ ਕੇ ਚੱਲਿਆ, ਸਵੇਰ ਦੇ ਪਏ ਨੇ ਉਰੇ ਆਂਡੇ।
ਉਹ ਦੇਖੋ ਤੁਸੀਂ ਵੀ।
ਦਿਖਾ ਦਿਖਾ ਦਿਖਾ, ਕੀ ਆ ਕਰਿਆ, ਕੀ ਦਿਖਾ। ਇੱਧਰ ਹੈਵੀ ਮਿਸਤਰੀ ਨੇ ਕੰਮ ਕਰਿਆ।
ਆਹ
ਆ ਲਓ ਜੀ, ਕਹਿੰਦਾ ਉਰੇ ਮੂਤ ਕੱਢਦਾ, ਇੱਥੇ ਸੀਮੈਂਟ ਪਾਇਆ ਨੇ।
ਹੋਰ ਇਹ ਗਊ ਮਾਤਾ ਪਾਰੀ ਗਿੱਲੇ ਚ ਆ। ਬਾਪੂ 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 ਜੀ ਭੈਣ ਦੀ।
ਬਿੱਲੀ ਆ ਗਈ, ਬਿੱਲੀ ਨੂੰ ਕਹਿੰਦਾ। ਬਿੱਲੀ ਆ ਗਈ ਮੁਰਗਿਆਂ 'ਚ। ਲਓ ਵੀ, ਅੱਜ ਇੱਕ ਖੁਸ਼ੀ ਵਾਲੀ ਗੱਲ ਹੋ ਗਈ। ਆਪਣੇ ਜਿਹੜਾ ਕਿਸਾਨੀ ਅੰਦੋਲਨ ਚੱਲ ਰਿਹਾ ਖਨੌਰੀ ਬਾਰਡਰ ਤੇ, ਉਹਦੇ ਵਿੱਚ ਸਰਕਾਰ ਨੇ ਅੱਜ ਮੀਟਿੰਗਾਂ ਸ਼ੁਰੂ ਕਰ ਲਈਆਂ। ਪਰਮਾਤਮਾ ਸੁੱਖ ਰੱਖੇ, ਆਪਣੀਆਂ ਮੀਟਿੰਗਾਂ ਸਕਸੈਸ ਹੋਣ ਤੇ ਆਪਣਾ ਜੋ ਕਿਸਾਨੀ ਅੰਦੋਲਨ ਚੱਲ ਰਿਹਾ ਉਹ ਆਪਣਾ ਸਕਸੈਸ ਹੋਵੇ। ਜੋ ਵੀ ਚੱਲ ਰਹੀਆਂ ਨੇ ਮੀਟਿੰਗਾਂ, ਅਹ ਮੀਟਿੰਗਾਂ ਸ਼ੁਰੂ ਹੋਣਗੀਆਂ। ਚਲੋ ਇੱਕ ਸਟੈਪ ਤਾਂ ਵਧੀ ਸਰਕਾਰ, ਹੁਣ ਤੱਕ ਦਾ ਸਰਕਾਰ ਨੇ ਕੋਈ ਵੀ ਹਰਕਤ ਨਹੀਂ ਕਰੀ ਸੀ। ਚਲੋ ਹੁਣ ਜਿਹੜਾ ਹੋਇਆ ਕੰਮ, ਪਰਮਾਤਮਾ ਸੁੱਖ ਰੱਖੇ, ਆਪਣਾ ਕਿਸਾਨੀ ਲਈ ਵਧੀਆ ਹੋਵੇ। ਕਿਸਾਨੀ ਲਈ ਉਹਨਾਂ ਨੇ ਮੀਟਿੰਗਾਂ ਸ਼ੁਰੂ ਕਰਤੀਆਂ। ਚਲੋ ਸਾਰਿਆਂ ਦਾ ਧੰਨਵਾਦ ਬਹੁਤ ਬਹੁਤ।